जय जगदम्बे, जय जगदम्बे।
ਮੈਂ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਆਈ ਹਾਂ।
जय जय अम्बे माँ, जय।
ਸ਼ਰਧਾਲੂ ਹਰ ਸਾਲ ਬਹੁਤ ਆਉਂਦੇ ਆ ਜੀ, ਜਿਹੜਾ ਵੀ ਤਿਉਹਾਰ ਹੁੰਦਾ, ਨਵਰਾਤਰੇ ਹੋਏ ਜਾਂ ਪੂਜਨ ਹੋਇਆ, ਕੋਈ ਵੀ ਕਿਸੇ ਨੇ ਕਰਾਇਆ ਹੋਇਆ।
जगदम्बे, जय जगदम्बे, जय जय अम्बे माँ।
ਅੱਜ ਦੂਸਰਾ ਨਵਰਾਤਰਾ ਹੈ ਦੁਰਗਾ ਮਾਈ ਦਾ। ਬਹੁਤ ਕਿਰਪਾ ਹੈ ਮਾਤਾ ਦੀ, ਬਹੁਤ ਵਧੀਆ।
64 योगिनी।
पहला दूसरा नवरात्रा है, तो काफ़ी ज़्यादा मंदिर में जो रश है, बड़े लोग।
आवत नृत्य करत भय।
ਜੈ ਮਾਤਾ ਦੀ, ਜੈ ਅੰਬੇ ਮਾਤਾ ਜੀ, ਜੈ ਗੌਰੀ ਮਾਤਾ ਜੀ, ਜੈ ਸ਼ਿਵ।
मैया।
ਮੈਂ ਮਾਤਾ ਦੇ ਦਰਬਾਰ ਤੇ ਮੱਥਾ ਟੇਕਣ ਆਈ ਹਾਂ। ਫੇਸ 3 ਮਾਡਲ ਟਾਊਨ ਸਾਈ ਮੰਦਿਰ 'ਚ ਆਰਤੀ ਬੜੇ ਢੰਗ ਨਾਲ ਕਰਵਾਉਂਦੇ ਪੰਡਿਤ ਜੀ। ਬਹੁਤ ਮੇਲਾ ਲੱਗਿਆ ਹੋਇਆ। ਅੱਜ ਦੂਸਰਾ ਨਵਰਾਤਰਾ ਹੈ ਦੁਰਗਾ ਮਾਈ ਦਾ। ਬਹੁਤ ਕਿਰਪਾ ਹੈ ਮਾਤਾ ਦੀ, ਬਹੁਤ ਵਧੀਆ ਢੰਗ ਨਾਲ ਆਰਤੀ ਕਰਾਈ ਜਾਂਦੀ ਹੈ। ਬਹੁਤ ਮੇਨਟੇਨ ਕੀਤਾ ਹੋਇਆ ਮੰਦਿਰ ਨੂੰ। ਮਾਤਾ ਨੇ ਰੌਣਕਾਂ ਲਾਈਆਂ ਹੋਈਆਂ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ਰਧਾਲੂਆਂ ਦੇ ਮਨਾਂ 'ਚ ਬਹੁਤ ਉਤਸ਼ਾਹ ਹੈ ਜੀ। ਪਰ ਅੱਧਾ ਘੰਟਾ ਪਹਿਲੇ ਆ ਕੇ ਖੜ ਜਾਂਦੇ ਆ, ਬੜਾ ਆਨੰਦ ਆਉਂਦਾ ਜਦੋਂ ਆਰਤੀ ਕਰਦੇ, ਜਾਣ ਨੂੰ ਜੀ ਨਹੀਂ ਕਰਦਾ। ਬਹੁਤ ਜ਼ਿਆਦਾ ਵਧੀਆ ਕੀਤੀ ਹੈ, ਬਹੁਤ ਸੋਹਣੀ ਕੀਤੀ ਹੈ। ਮਾਤਾ ਦਾ ਰੂਪ ਐਂ ਲੱਗਦਾ ਵੀ ਮਾਤਾ ਬੈਠੀ ਹੈ ਖੁਦ।
ਇੱਥੇ ਹਰ ਸਾਲ, ਹਰ ਸਾਲ 'ਚ ਪੂਰੇ ਮਤਲਬ ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਤੇ ਜਿਹੜੇ ਵੀ ਭਗਤ ਜਨ ਆਉਂਦੇ ਆ, ਬਿਨਾਂ ਪ੍ਰਸਾਦ ਚੱਖੇ ਕੋਈ ਵੀ ਨਹੀਂ ਜਾਂਦਾ, ਸਾਰਿਆਂ ਨੂੰ ਪ੍ਰਸ਼ਾਦ ਜ਼ਰੂਰ ਮਿਲਦਾ ਹੈ। ਇਸ ਲਈ ਇਸ ਮੰਦਿਰ ਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਹਮੇਸ਼ਾ ਹੀ ਕੁਛ ਨਾ ਕੁਛ ਪ੍ਰਸਾਦ ਦੇ ਰੂਪ ਵਿੱਚ ਇੱਥੇ ਜਿਹੜਾ ਕੁਛ ਵੀ ਪ੍ਰਾਪਤ ਹੁੰਦਾ ਹੈ, ਸ਼ਰਧਾ ਨਾਲ ਸਵੀਕਾਰ ਕਰਦੇ ਹਾਂ। ਹਾਂਜੀ, ਸ਼ਰਧਾਲੂ ਹਰ ਸਾਲ ਬਹੁਤ ਆਉਂਦੇ ਆ ਜੀ, ਜਿਹੜਾ ਵੀ ਤਿਉਹਾਰ ਹੁੰਦਾ, ਨਵਰਾਤਰੇ ਹੋਏ ਜਾਂ ਪੂਜਨ ਹੋਇਆ, ਕੋਈ ਵੀ ਕਿਸੇ ਨੇ ਕਰਾਇਆ ਹੋਇਆ, ਤਾਂ ਵੀ ਸ਼ਰਧਾਲੂ ਆਪਣਾ ਪੂਰਾ ਸਹਿਯੋਗ ਦਿੰਦੇ ਆ, ਪੂਰੇ ਸਹਿਯੋਗ ਨਾਲ ਆਉਂਦੇ ਆ।
ਕਿੰਨਾ ਕੁ ਉਤਸ਼ਾਹ ਹੈਗਾ ਮਤਲਬ?
ਉਤਸ਼ਾਹ ਬਹੁਤ ਹੈ ਜੀ ਸਾਰੇ, ਮਤਲਬ ਹੁਣ ਜਨਮ ਅਸ਼ਟਮੀ ਸੀਗੀ ਪਿੱਛੇ, ਬਹੁਤ ਉਤਸ਼ਾਹ ਸੀਗਾ। ਪੂਰਾ ਫੇਸ, ਮਤਲਬ ਪੂਰਾ ਮਾਡਲ ਟਾਊਨ ਫੇਸ 3 ਸਾਰੇ ਆਏ ਸੀ ਇੱਥੇ ਪੂਰੇ ਮਤਲਬ ਮਨ ਦੇ ਨਾਲ ਮੰਦਿਰ ਵਿੱਚ ਮੱਥਾ ਟੇਕਣ। ਧੰਨਵਾਦ ਜੀ।
मेरा नाम सुनील पाठक है और आज माता का जो पहला दूसरा नवरात्रा है, तो काफ़ी ज़्यादा मंदिर में जो रश है, बड़े लोगों में पूरा उत्साह है। मॉडल टाउन फेज 3 में साईं बाबा मंदिर बहुत पॉपुलर मंदिर है अपना और यहाँ पर बहुत रश रहता है। लोग पूरे उत्साह जोश के साथ में नवरात्र मना रहे हैं और यहाँ पंडित जी का जो व्यवहार है वो बहुत अच्छा है, इसलिए लोगों की संख्या और ज़्यादा मंदिर की तरफ जुड़ी है।
श्रद्धालुओं के मन में कितना उत्साह है?
श्रद्धालुओं का पूरा जोश है। सुबह से ही इच्छा रहती है लोगों की कब शाम हो और आरती में जाएं और वहाँ पर जोश के साथ में आरती कराएं। पूरा जोश मंदिर में रहता है, समझ लो। प्रसाद की व्यवस्था यहाँ बहुत बढ़िया है। कितने भी जो लोग आ जाएं, सबके लिए प्रसाद की फुल व्यवस्था है। हाँ।
ਮਾਂ ਭਗਵਤੀ ਦੇ 80ਵੇਂ ਨਰਾਤੇ ਜੋ ਕਿ 22 ਸਤੰਬਰ ਨੂੰ ਸ਼ੁਰੂ ਹੋ ਕੇ 1 ਅਕਤੂਬਰ ਨੂੰ ਸਮਾਪਤ ਹੋਣਗੇ। ਅੱਜ ਦੂਸਰਾ ਨਵਰਾਤਰਾ ਹੈ। ਜਿਵੇਂ ਕਿ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਮਾਈ ਸਾਈ ਮੰਦਿਰ ਵਿੱਚ ਮਾਤਾ ਭਗਵਤੀ ਦੇ ਸਰੂਪ, ਮਾਤਾ ਭਗਵਤੀ ਦੇ ਮੰਦਿਰ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਮਾਤਾ ਦੇ ਰੰਗ ਬਿਰੰਗੀ ਲਾਈਟਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਔਰ ਮਾਤਾ ਦੀ ਅਤੀ ਸੁੰਦਰ ਪੋਸ਼ਾਕ ਪਹਿਨਾਈ ਜਾਂਦੀ ਹੈ ਔਰ ਮਾਤਾ ਦਾ 16 ਸ਼ਿੰਗਾਰ ਕੀਤਾ ਜਾਂਦਾ ਹੈ, ਜਿਸ ਦਾ ਸ਼੍ਰੇਅ ਸ੍ਰੀ ਹਰੀਸ਼ ਪੰਡਿਤ ਜੀ ਨੂੰ ਜਾਂਦਾ ਹੈ। ਔਰ ਉਸ ਤੇ ਮਾਤਾ ਸ਼ਿੰਗਾਰ ਤੋਂ ਬਾਅਦ ਮਾਤਾ ਅੰਬੇ ਜੀ की आरती होती है कि जो जो भक्त जहाँ आते हैं, सब आरती उतारते हैं, सब आरती बड़े ਡਿਸਿਪਲਨ ਲੈਂਦੇ ਹੈ, ਕੋਈ ਧੱਕਾ ਮੁੱਕੀ ਨਹੀਂ ਹੁੰਦੀ। ਆਰਤੀ ਤੋਂ ਬਾਅਦ ਸਭ ਦੇ ਉੱਪਰ ਗੰਗਾ ਜਲ ਦੀ ਵਾਸ਼ਣ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਭਰਪੂਰ ਭੰਡਾਰਾ ਵਰਤਿਆ ਜਾਂਦਾ ਹੈ। ਭੰਡਾਰੇ ਵਿੱਚ ਜੋ ਭੰਡਾਰਾ ਵਰਤਿਆ ਜਾਂਦਾ ਹੈ, ਬੜਾ ਡਿਸਿਪਲਨ ਨਾਲ ਵਰਤਿਆ ਜਾਂਦਾ, ਕੋਈ ਧੱਕਾ ਮੁੱਕੀ ਨਹੀਂ ਹੁੰਦੀ। ਭੰਡਾਰਾ ਵਰਤਾਉਣ ਵਾਲੇ ਸ਼ਰਧਾਲੂ ਬਹੁਤ ਹੁੰਦੇ ਨੇ। ਤੇ ਅੰਤ ਵਿੱਚ ਮੈਂ ਸਰਦਾਰ ਚੈਨਲ ਦਾ ਔਰ ਗਰੋਵਰ ਜੀ ਦਾ ਬਹੁਤ ਅਤੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਾਧਿਅਮ ਸੇ ਸਾਨੂੰ YouTube ਅਤੇ ਬਠਿੰਡਾ ਚੈਨਲ ਖਬਰਨਾਮਾ ਰਾਹੀਂ, ਮਾਧਿਅਮ ਰਾਹੀਂ ਖਬਰ ਪਹੁੰਚਾਉਣ ਦਾ, ਘਰੇ ਬੈਠੇ ਵੇਖਣ ਦਾ, ਆਰਤੀ ਦੇਖਣ ਦਾ ਮੌਕਾ ਦਿੱਤਾ ਜਾਂਦਾ ਹੈ। ਮੈਂ ਕਹਿਣਾ ਵੀ ਇਹਨਾਂ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਕਰੇ। ਜੈ ਮਾਤਾ ਦੀ, ਜੈ ਅੰਬੇ ਮਾਤਾ ਦੀ, ਜੈ ਗੌਰੀ ਮਾਤਾ ਦੀ, ਜੈ ਸ਼ਿਵ ਮਾਤਾ ਦੀ ਪ੍ਰਭਾਤ। ਓਮ ਹਰੇ ਭਗਵਤੀ ਹਰ ਮਹਾਦੇਵ। ਜੈ ਸ਼ੇਰਾਂ ਵਾਲੀ ਮਾਤਾ ਜੀ, ਜੈ ਦੁਰਗਾ ਮਾਤਾ ਜੀ, ਜੈ ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਧੰਨਵਾਦ।